ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟਾਕਸ। ਦੋਸਤੋ, ਅੱਜ ਵੀ ਕੁਝ ਪੰਜਾਬੀ ਫਿਲਮਾਂ ਦੀ ਗੱਲ ਕਰਾਂਗੇ ਜਿਹੜੀਆਂ ਰਿਲੀਜ਼ ਹੋਣ ਜਾ ਰਹੀਆਂ ਨੇ, ਤੇ ਇਸ ਤੋਂ ਇਲਾਵਾ ਇੱਕ ਬਾਲੀਵੁੱਡ ਫਿਲਮ ਵੀ ਵੱਡੇ ਪੱਧਰ ਦੇ ਉੱਤੇ ਬਣਨ ਜਾ ਰਹੀ ਹੈ, ਉਸ ਦੇ ਬਾਰੇ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲੀ ਪੰਜਾਬੀ ਫਿਲਮ ਜਿਹੜੀ ਰਿਲੀਜ਼ ਹੋਣ ਜਾ ਰਹੀ ਆ, ਦੀ ਬਰਨਿੰਗ ਦਾ ਪੰਜਾਬ। ਜੀ ਹਾਂ, ਇਸ ਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਕਿ ਇਹ ਫਿਲਮ ਦਾ ਮੁੱਦਾ ਪੰਜਾਬ ਦੀ ਜਿਹੜੀ ਹਾਲਾਤ ਨੇ, ਪੰਜਾਬ ਦੀ ਜਿਹੜੀ ਸਥਿਤੀ ਆ, ਉਸ ਦੇ ਬਾਰੇ ਹੀ ਮੁੱਖ ਰੱਖ ਕੇ ਫਿਲਮ ਬਣਾਈ ਗਈ ਆ। ਤਾਂ ਇਸ ਫਿਲਮ ਦੀ ਬਰਨਿੰਗ ਪੰਜਾਬ ਜਿਹੜੀ ਆ ਉਹ ਮੁਕੰਮਲ ਹੋ ਚੁੱਕੀ ਆ, ਜਿਸ ਨੂੰ ਹੁਣ ਰਿਲੀਜ਼ ਲਈ ਬਿਲਕੁਲ ਤਿਆਰ ਰੱਖਿਆ ਗਿਆ ਆ। ਫਿਲਮ ਦਾ ਪਹਿਲਾ ਲੁੱਕ ਵੀ ਰਿਲੀਜ਼ ਕਰ ਦਿੱਤਾ ਗਿਆ, ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਤਾਂ ਮਣੀ ਬੋਪਾਰਾਏ ਫਿਲਮਜ਼ ਦੇ ਬੈਨਰ ਹੇਠ ਬਣਾਈ ਗਈ ਇਸ ਫਿਲਮ ਦਾ ਨਿਰਮਾਣ ਜੋਤ ਕਪੂਰ ਵੱਲੋਂ ਕੀਤਾ ਗਿਆ ਹੈ, ਜਦੋਂ ਕਿ ਸਟੋਰੀ ਲੇਖਕ ਗੁਰਮੀਤ ਕੌਰ ਨੇ। ਦੋਸਤੋ, ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਨਾ, ਤੇ ਦੋ ਨਵੇਂ ਚਿਹਰੇ ਇਸ਼ਪ੍ਰੀਤ ਸਿੰਘ ਅਤੇ ਅਨੰਨਿਆ ਚੱਢਾ ਸਿਲਵਰ ਸਕਰੀਨ ਤੇ ਆਪਣੀ ਸ਼ਾਨਦਾਰ ਪਾਰੀ ਦਾ ਆਗਾਜ਼ ਕਰਨ ਦੇ ਲਈ ਬਿਲਕੁਲ ਤਿਆਰ ਬਰ ਨੇ। ਤੇ ਜਿਨ੍ਹਾਂ ਤੋਂ ਇਲਾਵਾ ਜੇਕਰ ਇਸ ਫਿਲਮ ਵਿਚਲੇ ਹੋਰਨਾਂ ਕਲਾਕਾਰਾਂ ਦੀ ਗੱਲ ਕਰੀਏ, ਤੇ ਇਸ ਵਿੱਚ ਨਿਰਮਲ ਰਿਸ਼ੀ ਹੋਣਗੇ, ਸ਼ਵਿੰਦਰ ਮਾਲ ਹੋਣਗੇ, ਨੀਨਾ ਬੰਦੇਲ ਹੋਣਗੇ, ਮਹਾਵੀਰ ਭੁੱਲਰ ਹੋਣਗੇ ਔਰ ਕੰਨੂ ਮੁਖਰਜੀ, ਮਣੀ ਬੋਪਾਰਾਏ, ਗੁਰਇਕਬਾਲ ਸੰਘੇੜਾ, ਚਰਨਜੀਤ ਸੰਧੂ, ਹਰਜੀਤ ਵਾਲੀਆ, ਸਿਮਰਨ ਸਹਿਜਪਾਲ, ਸੁਖਦੇਵ ਬਰਨਾਲਾ, ਸੁਖਬੀਰ ਸਿੰਘ ਗਿੱਲ, ਬਿੰਦੂ ਬਰਾੜ, ਗੁਰਪ੍ਰੀਤ ਕੌਰ ਚੱਢਾ, ਸਿਮਰਪਾਲ ਸਿੰਘ ਤੇ ਰਿਸ਼ੀ ਅਲਕਾ, ਜਗਤਾਰ ਸਿੰਘ ਬੈਨੀਪਾਲ ਤੇ ਮੁਕੇਸ਼ ਔਲਖ ਸੋਢੀ ਤੇ ਇਲਾਵਾ ਹੋਰ ਕਾਫੀ ਸਾਰੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਦੋਸਤੋ, ਜਿਵੇਂ ਕਿ ਇਸ ਫਿਲਮ ਦਾ ਨਾਮ ਦੀ ਬਰਨਿੰਗ ਪੰਜਾਬ ਹੈ, ਤਾਂ ਜ਼ਾਹਿਰ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਤਰਜਮਾਨੀ ਕਰਦੀ ਇਸ ਫਿਲਮ ਦਾ ਸਕਰੀਨ ਪਲੇ ਅਤੇ ਡਾਇਲੌਗ ਲੇਖਣ ਟਾਈਗਰ ਹਰਮੀਕ ਸਿੰਘ ਦੇ ਵੱਲੋਂ ਕੀਤਾ ਗਿਆ ਹੈ। ਜਿਸ ਤੋਂ ਇਲਾਵਾ ਇਸ ਆਫ ਬੀਟ ਕਨਸੈਪਟ ਆਧਾਰਿਤ ਫਿਲਮ ਦੇ ਹੋਰਨਾਂ ਪਹਿਲੂਆਂ ਦੀ ਗੱਲ ਕਰੀਏ, ਕੈਮਰਾਮੈਨ ਜੌਨੀ ਗਿੱਲ ਤੇ ਸੰਪਾਦਕ ਸ਼ਸ਼ੀ ਕੁਮਾਰ ਡੋਗਰਾ, ਕੋਰੀਓਗ੍ਰਾਫਰ ਪੂਨਮ ਸਿੰਘ ਅਤੇ ਸੰਗੀਤਕਾਰ ਜੀ ਅਰਪਹਾਨ, ਜਿਨ੍ਹਾਂ ਵੱਲੋਂ ਸੰਗੀਤਬੱਧ ਕੀਤੇ ਗਾਣਿਆਂ ਨੂੰ ਪਿੱਠਵਰਤੀ ਆਵਾਜ਼ਾਂ ਅਮਰਿੰਦਰ ਬੌਬੀ ਜਾਲੀ ਅਤੇ ਮੈਂਡੀ ਕਾਲੜਾ ਅਤੇ ਅਰਪ ਵੱਲੋਂ ਦਿੱਤੀਆਂ ਗਈਆਂ ਨੇ। ਦੋਸਤੋ, ਪੰਜਾਬੀ ਫਿਲਮਾਂ ਜੋ ਇਸ ਸਾਲ ਰਿਲੀਜ਼ ਹੋਣ ਜਾ ਰਹੀਆਂ ਨੇ, ਉਸ ਦੇ ਵਿੱਚੋਂ ਟਾਈਗਰ ਹਰਮੀਕ ਸਿੰਘ ਦੀ ਇਹ ਚਰਚਿਤ ਫਿਲਮ, ਜਿਸ ਦੇ ਵਿੱਚ ਵਿਕਟਰ ਯੋਗਰਾਜ ਸਿੰਘ, ਇਹ ਦੋਵਾਂ ਜਣਿਆਂ ਨੇ ਇਸ ਫਿਲਮ ਨੂੰ ਨਿਰਦੇਸ਼ਨ ਕੀਤਾ ਆ ਤੇ ਇਹ ਦੂਸਰੀ ਫਿਲਮ ਹੈ। ਇਸ ਤੋਂ ਪਹਿਲਾਂ ਇੱਕ ਹਾਰਰ ਡਰਾਮਾ ਪੰਜਾਬੀ ਫਿਲਮ ਤਵਿੱਤੜੀ ਦਾ ਨਿਰਦੇਸ਼ਨ ਕਰ ਚੁੱਕੇ ਨੇ, ਉਹ ਵੀ ਜਲਦੀ ਰਿਲੀਜ਼ ਹੋਵੇਗੀ। ਖਿਡਾਰੀਆਂ ਦੇ ਵਿਸ਼ੇ ਉੱਤੇ ਇੱਕ ਹੋਰ ਪੰਜਾਬੀ ਫਿਲਮ ਖਿਡਾਰੀ ਬਣ ਕੇ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਗਾਇਕ ਅਦਾਕਾਰ ਗੁਰਨਾਮ ਭੁੱਲਰ ਹੋਵੇਗਾ ਔਰ ਪੰਜਾਬੀ ਫਿਲਮ ਖਿਡਾਰੀ ਦਾ ਟੀਜ਼ਰ ਬੀਤੇ ਪੰਜ ਜਨਵਰੀ ਨੂੰ ਰਿਲੀਜ਼ ਹੋ ਚੁੱਕਿਆ ਸੀ, ਜੋ ਦਰਸ਼ਕਾਂ ਦਾ ਦਿਲ ਜਿੱਤ ਰਿਹਾ। ਇਸ ਟੀਜ਼ਰ ਨੂੰ YouTube ਤੇ ਗੁਰਨਾਮ ਭੁੱਲਰ ਦੇ ਹੀ ਚੈਨਲ ਤੇ ਰਿਲੀਜ਼ ਕੀਤਾ ਗਿਆ ਸੀ, ਜਿਸ ਨੂੰ ਬਹੁਤ ਲੋਕਾਂ ਨੇ ਦੇਖਿਆ ਆ। ਤਾਂ ਟੀਜ਼ਰ 'ਚ ਗੁਰਨਾਮ ਭੁੱਲਰ ਦੀ ਅਦਾਕਾਰੀ ਨਜ਼ਰ ਆਉਂਦੀ ਆ, ਐਕਸ਼ਨ ਭਰਪੂਰ ਅੰਦਾਜ਼ ਦੇ ਵਿੱਚ ਨਜ਼ਰ ਆਵੇਗਾ। ਤੇ ਗੁਰਨਾਮ ਭੁੱਲਰ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਕਰਤਾਰ ਚੀਮਾ, ਸੁਰਭੀ ਜੋਤੀ, ਪ੍ਰਭ ਗਰੇਵਾਲ, ਲਖਵਿੰਦਰ, ਨਵਦੀਪ ਕਲੇਰ, ਮਨਜੀਤ ਸਿੰਘ ਸੰਜੂ ਸੋਲੰਕੀ, ਧੀਰਜ ਕੁਮਾਰ ਤੇ ਰਾਹੁਲ ਜੁੰਗਰਾਲ ਵਰਗੇ ਅਹਿਮ ਅਦਾਕਾਰ ਜਿਹੜੇ ਨੇ ਇਸ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਔਰ ਫਿਲਮ ਦੀ ਕਹਾਣੀ ਤੇ ਸਕਰੀਨ ਪਲੇ ਧੀਰਜ ਕੇਦਾਰਨਾਥ ਵੱਲੋਂ ਲਿਖਿਆ ਗਿਆ, ਜਿਸ ਨੂੰ ਮਾਨਵ ਸ਼ਾਹ ਨੇ ਡਾਇਰੈਕਟ ਕੀਤਾ ਆ। ਤਾਂ ਇਹ ਫਿਲਮ ਜਿਹੜੀ ਹੈ, ਇਹ ਵੀ ਤੁਹਾਨੂੰ ਜਲਦੀ ਦੇਖਣ ਨੂੰ ਮਿਲੇਗੀ। ਟੀਜ਼ਰ ਜੋ ਆ, ਉਸ ਤੋਂ ਪਤਾ ਲੱਗਦਾ ਹੈ ਕਿ ਗੁਰਨਾਮ ਭੁੱਲਰ ਦੀ ਜ਼ਿੰਦਗੀ 'ਚ ਕੁਝ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਜਿਨ੍ਹਾਂ ਕਾਰਨ ਉਹ ਗਲਤ ਰਸਤੇ ਤੇ ਆ ਗਿਆ ਹੈ, ਤੇ ਅਜਿਹਾ ਕਿਉਂ ਹੋਇਆ, ਇਹ ਸ਼ਾਇਦ ਤੁਹਾਨੂੰ ਇਸ ਦੇ ਟ੍ਰੇਲਰ 'ਚ ਵੀ ਦੇਖਣ ਨੂੰ ਮਿਲੇਗਾ। ਤੇ ਦੁਨੀਆ ਭਰ 'ਚ ਇਹ ਫਿਲਮ ਦੋਸਤੋ ਤੁਹਾਨੂੰ ਅਗਲੇ ਮਹੀਨੇ ਯਾਨੀ ਕਿ ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਤਾਂ ਗੁਰਨਾਮ ਭੁੱਲਰ ਹੁਣ ਗਾਇਕੀ ਦੇ ਨਾਲ ਨਾਲ ਅਦਾਕਾਰੀ ਖੇਤਰ ਦੇ ਵਿੱਚ ਵੀ ਆਪਣਾ ਨਾਮ ਦਰਜ ਕਰਾ ਚੁੱਕਾ ਹੈ ਤੇ ਉਹ ਚਰਚਾ ਵਿੱਚ ਰਹਿੰਦਾ, ਤੇ ਉਸੇ ਦੀ ਹੁਣ ਇੱਕ ਹੋਰ ਫਿਲਮ O T T platform ਉੱਤੇ ਰਿਲੀਜ਼ ਹੋਣ ਜਾ ਰਹੀ ਹੈ। ਜੀ ਹਾਂ, ਇਹ ਫਿਲਮ ਪਰਿੰਦਾ ਪਾਰ ਗਿਆ। ਵਿਦੇਸ਼ਾਂ ਦੇ ਵਿੱਚ ਜਾ ਰਹੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਸ ਨੂੰ ਮੁੱਖ ਰੱਖ ਕੇ ਇਹ ਫਿਲਮ ਜਿਹੜੀ ਆ ਲੱਗਦਾ ਬਣਾਈ ਗਈ ਆ। ਤਾਂ ਪਿਛਲੇ ਸਾਲ ਨਵੰਬਰ ਵਿੱਚ ਰਿਲੀਜ਼ ਹੋਈ ਗੁਰਨਾਮ ਭੁੱਲਰ ਅਤੇ ਰੂਪੀ ਗਿੱਲ ਸਟਾਰਰ ਫਿਲਮ ਪਰਿੰਦਾ ਪਾਰ ਗਿਆ ਹੁਣ ਇਹ O T T platform ਚੌਪਾਲ ਉੱਤੇ ਰਿਲੀਜ਼ ਹੋਣ ਲਈ ਤਿਆਰ ਹੈ। ਇਹ ਫਿਲਮ ਗਣਤੰਤਰ ਦਿਵਸ ਦੇ ਉੱਤੇ ਰਿਲੀਜ਼ ਹੋ ਜਾਵੇਗੀ। ਤਾਂ ਦੋਸਤੋ, ਇੱਕ ਹੋਰ ਪੰਜਾਬੀ ਫਿਲਮ ਇਸੇ ਵਰੇ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ। ਜੀ ਹਾਂ, ਪੰਜਾਬੀ ਫਿਲਮ ਜਿਉਂਦੇ ਰਹੋ ਭੂਤ ਜੀ ਦੇ ਨਾਲ ਦਰਸ਼ਕਾਂ ਦੇ ਸਨਮੁਖ ਹੋਣਗੇ ਕਈ ਸਾਰੇ ਅਦਾਕਾਰ, ਤੇ ਇਸ ਫਿਲਮ ਦਾ ਨਿਰਦੇਸ਼ਨ ਜੋ ਆ ਉਹ ਪਾਲੀਵੁੱਡ ਦੇ ਮੰਨੇ ਪਰਮੰਨੇ ਫਿਲਮਕਾਰ ਸਮੀਪ ਕੰਗ ਵੱਲੋਂ ਕੀਤਾ ਗਿਆ ਆ। ਪੁਸ਼ੈਨ ਫਿਲਮਜ਼ ਅਤੇ ਸਮੀਪ ਕੰਗ ਪ੍ਰੋਡਕਸ਼ਨ ਵੱਲੋਂ ਸੰਯੁਕਤ ਰੂਪ ਵਿੱਚ ਬਣਾਈ ਜਾ ਰਹੀ ਇਹ ਫਿਲਮ ਹਾਰਰ ਡਰਾਮਾ ਫਿਲਮ ਦੇ ਨਿਰਮਾਤਾ ਬਲਵਿੰਦਰ ਕੌਰ ਕਾਹਲੋਂ ਅਤੇ ਸਮੀਪ ਕੰਗ ਨੇ, ਜਦੋਂ ਕਿ ਇਸ ਦਾ ਸਟੋਰੀ ਅਤੇ ਸਕਰੀਨ ਪਲੇ ਜਿਹੜਾ ਹੈ ਲੇਖਨ ਵੈਭਵ ਸ਼ਰੇਆ ਦੁਆਰਾ ਤਿਆਰ ਕੀਤਾ ਗਿਆ ਹੈ ਤੇ ਡਾਇਲੌਗ ਰਾਜੂ ਵਰਮਾ ਨੇ ਲਿਖੇ ਨੇ। ਤਾਂ ਮੋਹਾਲੀ, ਖਰੜ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਫਿਲਮਾਈ ਗਈ ਇਸ ਫਿਲਮ ਦੇ ਐਸੋਸੀਏਟ ਨਿਰਦੇਸ਼ਕ ਸਤਿੰਦਰ ਸਿੰਘ ਦੇਵ ਨੇ, ਜਿਨ੍ਹਾਂ ਅਨੁਸਾਰ ਦਿਲਚਸਪ ਕਨਸੈਪਟ ਆਧਾਰਿਤ ਇਸ ਫਿਲਮ ਦਾ ਗੀਤ ਸੰਗੀਤ ਪੱਖ ਵੀ ਇਸ ਦਾ ਖਾਸ ਆਕਰਸ਼ਣ ਹੋਵੇਗਾ, ਜਿਸ ਨੂੰ ਡਾਇਮੰਡ ਸਟਾਰ ਵਰਲਡ ਵਾਈਡ ਵੱਲੋਂ ਤਿਆਰ ਕੀਤਾ ਗਿਆ ਆ। ਤਾਂ ਬੀਤੇ ਸਾਲ ਰਿਲੀਜ਼ ਹੋਈਆਂ ਆਪਣੀਆਂ ਦੋ ਵੱਡੀਆਂ ਫਿਲਮਾਂ ਕੈਰੀ ਔਨ ਜੱਟਾ ਅਤੇ ਮੌਜਾਂ ਹੀ ਮੌਜਾਂ ਦੇ ਨਾਲ ਅਪਾਰ ਚਰਚਾ ਦਾ ਕੇਂਦਰ ਬਿੰਦੂ ਬਣ ਰਹੇ ਨੇ ਅਦਾਕਾਰ ਬਿੰਨੂ ਢਿੱਲੋਂ, ਜੋ ਇੱਕ ਵਾਰੀ ਫਿਰ ਆਪਣੀ ਮਨਪਸੰਦ ਨਿਰਦੇਸ਼ਕ ਸਮੀਪ ਕੰਗ ਨਾਲ ਇਸ ਫਿਲਮ ਦਾ ਹਿੱਸਾ ਬਣੇ ਨੇ, ਜਿਨ੍ਹਾਂ ਇਕੱਠਿਆਂ ਦੀ ਜੋੜੀ ਵੱਲੋਂ ਕੀਤੀਆਂ ਬੇਸ਼ੁਮਾਰ ਫਿਲਮਾਂ ਸਫਲਤਾ ਦੇ ਕਈ ਕੀਰਤੀਮਾਨ ਸਥਾਪਿਤ ਕਰਨ ਦੇ ਵਿੱਚ ਸਫਲ ਰਹੀਆਂ ਨੇ।
ਤੇ ਇਸ ਤੋਂ ਇਲਾਵਾ ਸਨੀ ਦਿਓਲ ਇੱਕ ਵਾਰੀ ਫੇਰ ਛਾਉਣ ਜਾ ਰਹੇ ਨੇ। ਗਦਰ ਦੇਖੀ, ਸਾਰਿਆਂ ਨੂੰ ਪਸੰਦ ਆਈ, ਗਦਰ ਆਪਣੇ ਜ਼ਮਾਨੇ 'ਚ ਹਿੱਟ ਰਹੀ ਸੀਗੀ। ਉਸ ਤੋਂ ਬਾਅਦ ਗ਼ਦਰ ਦੋ ਆਈ ਤੇ ਉਸਨੇ ਇੱਕ ਵਾਰੀ ਫੇਰ ਸਨੀ ਦਿਓਲ ਨੂੰ ਫੇਰ ਚਰਚਾ 'ਚ ਲਿਆ ਦਿੱਤਾ ਆ ਤੇ ਗ਼ਦਰ ਦੋ ਨੇ ਕਰੋੜਾਂ ਦੀ ਕਮਾਈ ਕੀਤੀ ਆ। ਹਾਲਾਂਕਿ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਜੇ ਹੁਣ ਗ਼ਦਰ ਦੋ ਬਣੀ ਆ ਤੇ ਗ਼ਦਰ ਤਿੰਨ ਵੀ ਆਉਣੀ ਚਾਹੀਦੀ ਆ, ਤੇ ਪਰ ਹੁਣ ਖੁਸ਼ਖਬਰੀ ਆ, ਜਿਹੜੇ ਸਨੀ ਦਿਓਲ ਫੈਨ ਨੇ ਔਰ ਉਹ ਗ਼ਦਰ ਤਿੰਨ ਦੇਖਣਾ ਚਾਹੁੰਦੇ ਨੇ, ਤਾਂ ਹੁਣ ਗ਼ਦਰ ਤਿੰਨ ਦਾ ਵੀ ਐਲਾਨ ਹੋ ਚੁੱਕਿਆ। ਜੀ ਹਾਂ, ਹੁਣ ਗ਼ਦਰ ਤਿੰਨ ਵੀ ਸਨੀ ਦਿਓਲ ਦੀ ਫਿਲਮ ਤੁਹਾਨੂੰ ਦੇਖਣ ਨੂੰ ਮਿਲੇਗੀ, ਇਸ ਦੀਆਂ ਤਿਆਰੀਆਂ ਨੇ। ਤਾਂ ਬਾਈ ਸਾਲਾਂ ਬਾਅਦ ਹਿੰਦੀ ਸਿਨੇਮਾ ਦੀ ਮੀਲ ਪੱਥਰ ਫਿਲਮ ਗਦਰ ਏਕ ਪ੍ਰੇਮ ਕਥਾ ਦਾ ਸੀਕੁਅਲ ਗ਼ਦਰ ਦੋ ਕਈ ਦਰਸ਼ਕਾਂ ਨੂੰ ਲੰਬਾ ਇੰਤਜ਼ਾਰ ਕਰਨਾ ਪਿਆ ਸੀਗਾ। ਸਨੀ ਦਿਓਲ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਰਿਲੀਜ਼ ਹੋਈ ਗ਼ਦਰ ਦੋ 'ਚ ਆਪਣੇ ਤਾਰਾ ਸਿੰਘ ਰੋਲ ਦੇ ਨਾਲ ਇੱਕ ਵਾਰੀ ਫੇਰ ਸਿਨੇਮਾ ਜਗਤ ਵਿੱਚ ਤੂਫਾਨ ਲਿਆ ਦਿੱਤਾ। ਤਾਂ ਗ਼ਦਰ ਦੋ ਸਨੀ ਦਿਓਲ ਦੇ ਫਿਲਮੀ ਕੈਰੀਅਰ ਦੀ ਇਕਲੌਤੀ ਫਿਲਮ ਹੈ ਜਿਸ ਨੇ ਬਾਕਸ ਆਫਿਸ ਦੇ ਉੱਤੇ ਪੰਜ ਸੌ ਕਰੋੜ ਰੁਪਏ ਦੀ ਕਮਾਈ ਦੇ ਅੰਕੜੇ ਨੂੰ ਛੂਹ ਲਿਆ ਆ। ਫਿਲਮ ਨੂੰ ਭਾਰਤ ਦੀ ਅਸਲ ਬਲਾਕਬਸਟਰ ਫਿਲਮ ਵਜੋਂ ਹੀ ਟੈਗ ਕੀਤਾ ਗਿਆ। ਇਸ ਦੇ ਨਾਲ ਹੀ ਗ਼ਦਰ ਦੋ ਦੇ ਮੇਕਰਸ ਨੂੰ ਫਿਲਮ ਗ਼ਦਰ ਦੋ ਦੀ ਖੁਸ਼ੀ ਸੀ ਤੇ ਹੁਣ ਉਹ ਹੁਣ ਆਪਣੇ ਅਗਲੇ ਪੜਾਅ ਦੇ ਵਿੱਚ ਆ ਰਹੇ ਨੇ, ਯਾਨੀ ਕਿ ਹੁਣ ਗ਼ਦਰ ਤਿੰਨ ਬਣਾਉਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ, ਇਸ ਦੇ ਲਈ ਕੰਮ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ। ਤੋ ਖਬਰਾਂ ਦੋਸਤੋ ਇਹ ਸਾਹਮਣੇ ਆ ਰਹੀਆਂ ਨੇ ਕਿ ਤਾਰਾ ਸਿੰਘ ਤੇ ਸ਼ਕੀਨਾ ਦੀ ਜੋੜੀ ਦੀ ਫਿਲਮ ਗ਼ਦਰ ਤਿੰਨ ਆ ਰਹੀ ਆ ਤੇ ਨਿਰਦੇਸ਼ਕ ਅਨਿਲ ਸ਼ਰਮਾ ਦੀ ਰਾਈਟਿੰਗ ਟੀਮ ਨੇ ਇਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ। ਜ਼ਿਕਰਯੋਗ ਹੈ ਕਿ ਜੀ ਸਟੂਡੀਓਜ਼ ਨੇ ਵੀ ਗ਼ਦਰ ਤਿੰਨ ਨੂੰ ਹਰੀ ਝੰਡੀ ਦੇ ਦਿੱਤੀ ਹੈ। ਫਿਲਮ ਦੇ ਨਿਰਦੇਸ਼ਕ ਅਨਿਲ ਸ਼ਰਮਾ ਤੇ ਅਦਾਕਾਰ ਸਨੀ ਦਿਓਲ ਨੇ ਵੀ ਜੀ ਸਟੂਡੀਓ ਨਾਲ ਗੱਲਬਾਤ ਕੀਤੀ ਹੈ। ਤਾਂ ਗ਼ਦਰ ਦੋ ਦੀ ਜ਼ਬਰਦਸਤ ਸਫਲਤਾ ਤੋਂ ਬਾਅਦ ਗ਼ਦਰ ਤਿੰਨ ਨੂੰ ਬਣਾਉਣ ਦੀ ਚਰਚਾ ਸ਼ੁਰੂ ਹੋ ਗਈ ਆ, ਪਰ ਨਿਰਮਾਤਾਵਾਂ ਨੇ ਇਸ ਦਾ ਐਲਾਨ ਨਹੀਂ ਕੀਤਾ। ਹੁਣ ਕਿਹਾ ਜਾ ਰਿਹਾ ਕਿ ਗ਼ਦਰ ਤਿੰਨ ਦੀ ਸਕ੍ਰਿਪਟ ਡਾਇਰੈਕਟਰ ਦੀ ਜਿਹੜੀ ਰਾਈਟਿੰਗ ਟੀਮ ਆ ਉਸ ਨੇ ਉਸ ਨੂੰ ਤਿਆਰ ਕਰ ਲਿਆ ਤੇ ਜ਼ਿਕਰਯੋਗ ਇਹ ਹੈ ਕਿ ਫਿਲਮ ਦੋ ਹਜ਼ਾਰ ਪੱਚੀ ਦੇ ਅੰਤ ਦੇ ਵਿੱਚ ਫਲੋਰ ਤੇ ਆ ਜਾਵੇਗੀ ਆ। ਤੇ ਇੱਕ ਇੰਟਰਵਿਊ ਦੌਰਾਨ ਗਦਰ ਫਰੈਂਚਾਈਜ਼ ਦੇ ਨਿਰਦੇਸ਼ਕ ਅਨਿਲ ਸ਼ਰਮਾ ਨੇ ਕਿਹਾ ਆ ਕਿ ਤਾਰਾ ਸਿੰਘ ਇੱਕ ਵਾਰੀ ਫਿਰ ਵਾਪਸੀ ਕਰਨਗੇ, ਕਿਉਂਕਿ ਅਸੀਂ ਗ਼ਦਰ ਤਿੰਨ ਦੀ ਸਕ੍ਰਿਪਟ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਫਿਲਹਾਲ ਮੈਂ ਆਪਣੇ ਬੇਟੇ ਉਤਕਰਸ਼ ਸ਼ਰਮਾ ਨਾਲ ਅਤੇ ਪਾਟੇਕਰ ਨਾਲ ਅਗਲੀ ਫਿਲਮ ਦੀ ਸ਼ੂਟਿੰਗ ਕਰ ਰਿਹਾ। ਇਸ ਤੋਂ ਬਾਅਦ ਅਸੀਂ ਗ਼ਦਰ ਤਿੰਨ ਦੇ ਕੰਮ ਸ਼ੁਰੂ ਕਰਾਂਗੇ। ਹੁਣ ਦੇਖਣਾ ਇਹ ਹੋਊਗਾ ਕਿ ਜਿਸ ਤਰੀਕੇ ਦੀਆਂ ਖਬਰਾਂ ਅਨਿਲ ਸ਼ਰਮਾ ਵੱਲੋਂ ਆ ਰਹੀਆਂ ਨੇ, ਜ਼ਾਹਿਰ ਹੈ ਕਿ ਜੇ ਏਡੀ ਗੱਲ ਕਰ ਦਿੱਤੀ ਆ ਤੇ ਹੁਣ ਤਾਰਾ ਸਿੰਘ ਦੀ ਤੀਸਰੀ ਫਿਲਮ ਔਰ ਸਨੀ ਦਿਓਲ ਕਹਿ ਸਕਦੇ ਹਾਂ ਕਿ ਉਮਰ ਦੇ ਜਿਸ ਪੜਾਅ ਦੇ ਉੱਤੇ ਆ, ਇਸ ਮੌਕੇ ਵੀ ਜੇ ਉਹਦੀ ਪੰਜ ਸੌ ਕਰੋੜ ਕਮਾ ਸਕਦੀ ਗ਼ਦਰ ਦੋ, ਤੇ ਜ਼ਾਹਿਰ ਹੈ ਕਿ ਅਗਲੀ ਫਿਲਮ ਵੀ ਕੁਛ ਨਾ ਕੁਛ ਜ਼ਰੂਰ ਕਮਾਈ ਕਰੇਗੀ। ਸੋ ਦੋਸਤੋ, ਉਮੀਦ ਰਹੇਗੀ, ਉਡੀਕ ਰਹੇਗੀ ਆਉਣ ਵਾਲੀਆਂ ਫਿਲਮਾਂ ਦੀ, ਪੰਜਾਬੀ ਹੋਣ ਚਾਹੇ ਬਾਲੀਵੁੱਡ, ਔਰ ਤੁਸੀਂ ਫਿਲਮਾਂ ਨੂੰ ਪਿਆਰ ਕਰਦੇ ਹੋ ਔਰ ਇਸ ਪ੍ਰੋਗਰਾਮ ਦੇ ਜ਼ਰੀਏ ਸਾਡਾ ਮਕਸਦ ਹੁੰਦਾ ਹੈ ਕਿ ਤੁਹਾਨੂੰ ਇਹਨਾਂ ਫਿਲਮਾਂ ਦੇ ਬਾਰੇ ਜਾਣਕਾਰੀ ਦਈਏ। ਸੋ ਦੇਖਦੇ ਰਹੋ ਫਿਲਮ ਨਾਮਾ।